ਲਈਏ ਪੰਜਾਬ ਦੇ ਪਹਿਲੇ ਕੱਪ ਖੇਡੇ ਸੀ, ਜਿਵੇਂ ਦੁੱਲਾ ਸ਼ਾਇਦ ਪਹਿਲਾ ਕੱਪ ਖੇਡਿਆ ਸੀ ਇੱਥੇ, ਤੇ ਇਸ ਵਾਰ ਹੋਰ ਕਿਹੜੇ ਕਿਹੜੇ ਨੇ ਜਿਹੜੇ ਪਲੇਅਰ ਨੇ ਆਪਣੀ ਟੀਮਾਂ ਦੇ ਵਿਚਾਰੇ ਨੇ?
ਇਸ ਵਾਰ ਤਾਂ ਯਾਰ ਬਿਨੇ ਖੱਤਰੀ hani pandit ਨੇ ਵੀ ਹੁਣ ਵਾਪਸੀ ਕਰਨੀ ਆਪਣੇ ਕੱਪ ਤੇ, ਇੰਦਰਜੀਤ ਨੇ ਇੱਥੇ ਖੇਡਣਾ ਹੈ।
ਜੀ, ਹੂੰ ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau, ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਮੇਰੇ ਨਾਲ ਜੋ ਟੀਮ ਹੈ ਇਹ ਸਿਹਾਲ ਜ਼ਿਲ੍ਹਾ ਸੰਗਰੂਰ ਦਿੜਬੇ ਦੇ ਲਾਗੇ ਕਰਕੇ ਜੋ ਕਬੱਡੀ ਕੱਪ ਆਪਾਂ ਹਰ ਸਾਲ ਦੇਖਦੇ ਹਾਂ, ਜਿੱਥੇ ਵਧੀਆ ਖਿਡਾਰੀ ਆਉਂਦੇ ਨੇ ਉੱਥੇ ਇੱਕ ਵਧੀਆ ਸਿੰਗਰ ਵੇਖਣ ਨੂੰ ਮਿਲਦੇ ਨੇ। ਸੋ ਇਸ ਸਾਲ ਜਿਹੜਾ ਇਹ ਕਬੱਡੀ ਕੱਪ ਹੋ ਰਿਹਾ ਇੱਕ ਫਰਵਰੀ ਦੋ ਹਜ਼ਾਰ ਚੌਵੀ, ਤੇ ਆਓ ਫਿਰ ਆਪਾਂ ਇਸ ਕੱਪ ਦੀ ਕੀ ਰੂਪਰੇਖਾ ਹੋਵੇਗੀ। ਸਾਡੇ ਨਾਲ ਮੁੱਖ ਪ੍ਰਬੰਧਕ ਬਾਈ ਡਾਕਟਰ ਮੱਘਰ ਸਿਆਲ ਜੀ ਤੇ ਨਾਲ ਬਲਕਾਰ ਸਿੰਘ ਜੀ ਘੁਮਾਣ ਨੇ, ਸਾਰੀ ਟੀਮ ਹੈ ਬਾਈਆਂ ਦੀ, ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬਾਈ ਜੀ?
ਬਹੁਤ ਵਧੀਆ। ਸਭ ਤੋਂ ਪਹਿਲਾਂ ਮੈਂ Rang Punjab ਤੇ YouTube channel ਦਾ ਬਹੁਤ ਬਹੁਤ ਧੰਨਵਾਦ ਧਰਮ ਤੇਰਾ ਖਾਸ ਕਰਕੇ ਧੰਨਵਾਦ ਜੋ ਟੂਰਨਾਮੈਂਟ ਦੀ ਤੁਸੀਂ ਕਵਰੇਜ ਕਰਨ ਲਈ ਆਏ ਹੋ ਉਰੇ।
ਜੀ, thank you ਬਾਈ।
ਹਾਂਜੀ ਹਾਂਜੀ ਹਾਂਜੀ
ਜੀ thank you ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਬਾਈ ਜੀ, ਜਿਵੇਂ ਪਿਛਲੇ ਸਾਲ ਹਨਾ ਲੋਕਾਂ ਦੇ ਵਿੱਚ ਇੰਤਜ਼ਾਰ ਹੁੰਦਾ ਵੀ ਸਿਹਾਲ ਦਾ ਕਬੱਡੀ ਕੱਪ ਆ ਗਿਆ ਹਨਾ, ਪੰਜਾਬ ਦੇ ਕਹਿ ਲਈਏ ਦੁਨੀਆ ਦੇ ਟੌਪ ਦੇ ਕਬੱਡੀ ਕੱਪਾਂ ਦੇ ਵਿੱਚ ਆਉਂਦਾ।
ਹਾਂਜੀ।
ਇਸ ਸਾਲ ਇੱਕ ਫਰਵਰੀ ਦੋ ਹਜ਼ਾਰ ਚੌਵੀ ਦਾ ਜਿਹੜਾ ਕੱਪ ਹੋ ਰਿਹਾ, ਇਹ ਕਿਸ ਤਰ੍ਹਾਂ ਦੀ ਹੈ ਜਿਹੜੀ ਰੂਪਰੇਖਾ ਤੁਸੀਂ ਤਿਆਰ ਕੀਤੀ ਹੈ?
ਜਿਹੜਾ ਇੱਕ ਫਰਵਰੀ ਦਾ ਦੋ ਹਜ਼ਾਰ ਤੇਈ ਦਾ ਚੌਵੀ ਦਾ ਟੂਰਨਾਮੈਂਟ ਹੋ ਰਿਹਾ, ਉਹ 'ਚ ਰੂਪ ਰੂਪ ਰੇਖਾ ਬਹੁਤ ਵਧੀਆ ਬਣਾਈ ਅਸੀਂ।
ਹਾਂਜੀ
ਅੱਠ ਟੀਮਾਂ ਨੇ ਆਲ ਓਪਨ ਦੀਆਂ, ਜਿਹਦੇ 'ਚ ਵੱਡੇ ਬਜਟ ਦੀਆਂ ਟੀਮਾਂ ਨੇ ਸਾਰੀਆਂ, ਜਿੱਦਾਂ ਲਾ ਲਓ ਵੀ ਸ਼ੀਲੂ ਹੋਰੀ ਵੀ ਖੇਲਣਗੇ, ਆਪਣੇ ਸਾਜੀ ਹੋਰੀ ਖੇਲਣਗੇ, ਬਿਨੇ ਖੱਤਰੀ ਹੋਰੀ ਹੋ ਗਏ, ਮਨ ਸਿੰਘ ਦਿੜਬਾ ਹੋਰੀ ਹੋ ਗਏ।
ਹਾਂਜੀ ਹੂੰ ਹਾਂਜੀ
ਅੱਠ ਟੀਮਾਂ ਬਣਾਈਆਂ ਨੇ ਅੱਡੋ ਅੱਡ ਕਲੱਬਾਂ ਦੀਆਂ, ਪੂਰੀਆਂ ਟੌਪ ਦੀਆਂ ਟੀਮਾਂ ਨੇ, ਵੱਡੇ ਬਜਟ ਦੀਆਂ ਟੀਮਾਂ ਬਣੀਆਂ ਨੇ ਸਾਰੀ।
ਜੀ ਜੀ ਜੀ
ਹਾਂਜੀ ਹਾਂਜੀ। ਤੇ ਇੱਕ ਫਰਵਰੀ ਨੂੰ ਛੇ ਕੁ ਵਜੇ ਅਸੀਂ ਆਰਨੇਤ ਦਾ ਅਖਾੜਾ ਵੀ ਲਾਉਣਾ।
ਜੀ।
ਹਾਂਜੀ।
ਤੇ ਇਨਾਮਾਂ ਦਾ ਕੀ ਹਿਸਾਬ ਕਿਤਾਬ ਰੱਖਿਆ ਜੀ?
ਇਨਾਮਾਂ ਦਾ ਪਹਿਲਾ ਪ੍ਰਾਈਜ਼ ਦੋ ਲੱਖ ਹੈ ਤੇ ਦੂਸਰਾ ਪ੍ਰਾਈਜ਼ ਡੇਢ ਲੱਖ ਹੈ।
ਜੀ, ਵੈਸਟਾਂ ਦੇ ਲਈ
ਬੈਸਟਾਂ ਦੇ ਲਈ ਲੱਖ ਲੱਖ ਰੁਪਈਆ ਜੀ।
ਜੀ।
ਹਾਂਜੀ।
ਤੇ ਟੀਮਾਂ ਨਾਲ ਸਾਰਿਆਂ ਨਾਲ ਹੋ ਗਈ ਗੱਲਬਾਤ ਜੀ?
ਹਾਂ, ਸਾਰੀਆਂ ਟੀਮਾਂ ਸਾਡੇ ਸੰਪਰਕ 'ਚ ਨੇ, ਸਾਰੀਆਂ ਨਾਲ ਗੱਲਬਾਤ ਚੱਲਦੀ ਹੈ, ਸਾਈਆਂ ਉਹਨਾਂ ਲਵੇ ਗਈਆਂ ਹੋਈਆਂ ਨੇ।
ਹੂੰ ਤੇ ਹੋਰ ਜਿਹੜੇ ਪ੍ਰਬੰਧ ਨੇ ਬਾਕੀ ਦੇ, ਉਹ ਕਿਵੇਂ ਚੱਲ ਰਹੇ ਨੇ ਤੁਹਾਡੇ?
ਹਾਂਜੀ। ਬਾਕੀ ਪ੍ਰਬੰਧ ਸਾਡੇ ਇਸ, ਇਸ ਤਰ੍ਹਾਂ ਚੱਲ ਰਹੇ ਨੇ ਕਿ ਵਧੀਆ ਦਾ ਤਰੀਕੇ ਨਾਲ ਅਸੀਂ ਪ੍ਰਬੰਧ ਕਰ ਰਹੇ ਹਾਂ। ਵਾਲੇ ਜਾਲਾਂ ਜਾਲਾਂ ਦਾ ਉਹ ਇੱਦਾਂ ਡਬਲ ਕਰਤਾ। ਪਿਛਲੀ ਵਾਰ ਸਾਡਾ ਕਲਾਕਾਰ ਵੀ ਵਿਚਾਲੇ ਰਹਿ ਗਿਆ ਸੀਗਾ, ਇੱਕ ਲਾਸਟ ਮੈਚ ਫਾਈਨਲ ਮੈਚ ਦੇਖਣ ਵਾਲਾ ਹੁੰਦਾ, ਉਹ ਮੈਚ ਵਿਚਾਲੇ ਰਹਿ ਗਿਆ ਸੀ, ਧੁੰਦ ਵੀ ਪੈ ਗਈ ਸੀਗੀ।
ਹੂੰ ਹਾਂਜੀ
ਇਸ ਕਰਕੇ ਇਸ ਵਾਰੀ ਅਸੀਂ ਟੀਮਾਂ ਨੂੰ ਅਪੀਲ ਵੀ ਕਰਦੇ ਸਭ ਤੋਂ ਪਹਿਲਾਂ ਤਾਂ ਭਾਈ ਬੰਦਕ ਤੌਰ ਤੇ ਵੀ ਟਾਈਮ ਨਾਲ ਪਹੁੰਚੋ ਤੇ ਟਾਈਮ ਨਾਲ ਆਪਾਂ ਟੂਰਨਾਮੈਂਟ ਕਰਾਈਏ, ਜਿੰਨੇ ਪੈਸੇ ਬਹੁਤ ਜ਼ਿਆਦਾ ਪੈਸੇ ਇਕੱਠੇ ਹੋ ਕੇ ਲਾਏ ਨੇ ਉਹਦਾ ਆਨੰਦ ਲੈ ਸਕੇ ਪਬਲਿਕ।
ਹੂੰ ਹੂੰ
ਜਿੰਨੇ ਵੀ ਆਉਂਦੇ ਨੇ ਐਡੀ ਐਡੀ ਦੂਰੋਂ ਦਰਸ਼ਕ ਦੇਖਣ ਆਉਂਦੇ ਨੇ ਟੂਰਨਾਮੈਂਟ ਨੂੰ, ਫਿਰ ਵੀ ਪਲੇਅਰ ਲੇਟ ਕਰ ਦਿੰਦੇ ਨੇ।
ਹਾਂਜੀ
ਵੀ ਪਹਿਲਾਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਟਾਈਮ ਨਾਲ ਪਹੁੰਚੋ, ਫਿਰ ਵੀ ਜਿਹੜਾ ਪਲੇਅਰ ਇੱਕ ਵਜੇ ਤੱਕ ਟੀਮ ਲੈ ਕੇ ਨਹੀਂ ਟੀਮ ਪਹੁੰਚਦੀ ਤਾਂ ਅਸੀਂ ਉਹਦਾ ਪਾਰਟੀਸਪੇਟ ਕੱਟਾਂਗੇ।
ਜੀ ਜੀ ਜੀ।
ਹਾਂਜੀ
ਕਿਉਂਕਿ ਮੈਂ ਪੁੱਛਣਾ ਵੀ ਸੀ ਨਾ ਜੀ, ਪਿਛਲੇ ਵਾਰੀ ਆਪਾਂ ਦੇਖਿਆ ਮੈਚ ਵੀ ਰਹਿ ਗਿਆ ਤੇ ਉਸ ਤੋਂ ਬਾਅਦ ਕਲਾਕਾਰ ਲੇਟ ਹੋ ਗਿਆ ਤੇ ਨਾ ਮੈਚ ਦਾ ਸਵਾਦ ਰਿਹਾ ਤੇ ਨਾ ਕਲਾਕਾਰ ਦਾ ਰਿਹਾ, ਤੇ ਇਹਦੇ ਵਾਸਤੇ ਤਾਂ ਫਿਰ ਪੂਰੀ ਲੋੜ ਹੈ ਇਸ ਚੀਜ਼ ਦੀ ਨਾ।
ਹਾਂਜੀ। ਨਾ ਕਲਾਕਾਰ ਦਾ ਰਿਹਾ ਜੀ। ਹਾਂਜੀ ਹਾਂਜੀ। ਲੋੜ ਹੈ, ਫਿਰ ਅਸੀਂ ਉਹੀ ਇਸ ਵਾਰੀ ਰੱਖਿਆ ਵੀ ਜਿਹੜੀ ਟੀਮ ਲੇਟ ਹੋਊਗੀ ਉਹਦਾ ਪ੍ਰਾਈਜ਼ ਪਾਰਟੀਸਪੇਟ ਕੱਟਾਂਗੇ ਜੀ ਅਸੀਂ।
ਹੂੰ ਪਹਿਲੇ ਖਿੱਚਿਆ ਹੋਇਆ ਕੰਮ ਜੀ।
ਹਾਂ, ਪਹਿਲੇ ਖਿੱਚਿਆ ਹੋਇਆ ਜੀ। ਇੱਕ ਵਜੇ ਤੱਕ ਪਹੁੰਚ ਜਾਣਗੇ, ਵਧੀਆ ਗੱਲ ਹੈ।
ਹੂੰ
ਪਹਿਲਾਂ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਕੰਮ ਨਾ ਕਰਨਾ ਪਵੇ ਸਾਨੂੰ, ਵੀ ਪਲੇਅਰ ਪਹੁੰਚ ਜਾਣ, ਕਿਉਂ ਇੰਨੇ ਪੈਸੇ ਪਲੇਅਰਾਂ ਦੇ ਵਾਸਤੇ ਲੋਕਾਂ ਨੂੰ ਦਿਖਾਉਣ ਵਾਸਤੇ ਲਾਉਂਦੇ ਆ,
ਹਾਂਜੀ ਹਾਂਜੀ।
ਹਾਂਜੀ ਹਾਂਜੀ
ਦਰਸ਼ਕ ਉਰੇ ਉਡੀਕ ਕਰਦੇ ਰਹਿੰਦੇ ਨੇ, ਆਪ ਟਾਈਮ ਤੇ ਆਉਂਦੇ ਨਹੀਂ। ਤਾਂ ਪਿਛਲੀ ਵਾਰ ਪਹਿਲਾ ਮੈਚ ਮੈਨੂੰ ਲੱਗਦਾ ਵੀ ਤਿੰਨ ਵਜੇ ਤੋਂ ਬਾਅਦ ਸਟਾਰਟ ਹੋਇਆ ਸੀਗਾ।
ਬਿਲਕੁਲ ਜੀ,
ਹਾਂ, ਉਸ ਤੋਂ ਬਾਅਦ ਨਾ ਮੈਚ ਦੇਖਿਆ ਗਿਆ ਨਾ ਕਲਾਕਾਰ ਸੁਣਿਆ ਗਿਆ ਸਹੀ।
ਦੋ ਹੀ ਚੀਜ਼ਾਂ ਰਹਿ ਗਈਆਂ ਜੀ।
ਹਾਂ, ਇਸ ਕਰਕੇ ਹੱਥ ਬੰਨ੍ਹ ਕੇ ਪਲੇਅਰਾਂ ਨੂੰ ਬੇਨਤੀ ਆ ਵੀ ਇੱਕ ਵਜੇ ਤੱਕ ਪਹੁੰਚ ਜਾਣ ਆਪਾਂ ਆਪਣੀਆਂ ਟੀਮਾਂ ਲੈ ਕੇ, ਜਿਹੜੇ ਵੀ ਹੁੰਦੇ ਕੋਚ ਨੇ ਵੀ ਨਹੀਂ।
ਹੂੰ
ਉਸ ਤੋਂ ਬਾਅਦ ਜਿਹੜਾ ਐਂਟਰ ਕਰਾਊਗਾ ਅਸੀਂ ਉਹਨਾਂ ਦਾ ਪਾਰਟੀਸਪੇਟ ਜ਼ਰੂਰ ਕੱਟਾਂਗੇ ਇਸ ਵਾਰੀ।
ਜੀ ਜੀ।
ਹਾਂ, ਕੋਈ ਗੁੱਸਾ ਕਰੇ ਉਹਦਾ ਸਾਨੂੰ ਕੋਈ ਉਹ ਨਹੀਂ।
ਹੂੰ ਇਕੱਲੇ ਆਲ ਓਪਨ ਦੀਆਂ ਨੇ ਜਾਂ ਉਸ ਤੋਂ ਪਹਿਲਾਂ ਕੋਈ ਹੋਰ ਵੀ ਹੈ ਤੁਹਾਡਾ?
ਉਸ ਤੋਂ ਪਹਿਲਾਂ ਵੀ ਅਸੀਂ ਦੇਖਾਂਗੇ, ਦੋ ਚਾਰ ਦਿਨਾਂ 'ਚ ਇੱਕ ਅਨਾਉਂਸ ਕਰਾਂਗੇ ਵੀ ਅਸੀਂ ਵੀ ਕੁੜੀਆਂ ਦੀਆਂ ਟੀਮਾਂ ਲਈਏ ਜਾਂ ਪਚਾਸੀ ਕਿਲੋ ਦੀਆਂ।
ਹੂੰ
ਜੇ ਸੱਦੇ ਵਾਲੀਆਂ ਟੀਮਾਂ ਸਾਨੂੰ ਪਚਾਸੀ ਕਿਲੋ ਦੀਆਂ ਟਾਈਮ ਨਾਲ ਪਹੁੰਚਦੀਆਂ ਹੋ ਗਈਆਂ ਵੀ ਅਸੀਂ ਦਸ ਵਜੇ ਤੱਕ ਪਹੁੰਚ ਜਾਂਗੇ।
ਹੂੰ
ਜਿਹੜੀ ਵੀ ਟੀਮਾਂ ਚਾਹੇ ਕੁੜੀਆਂ ਦੇ ਨੇ ਚਾਹੇ ਮੁੰਡਿਆਂ ਦੇ ਨੇ ਪਚਾਸੀ ਕਿਲੋ ਦੀਆਂ, ਜੇ ਉਹ ਦਸ ਵਜੇ ਤੱਕ ਸਾਡੇ ਲਈ ਪਹੁੰਚਣਗੀਆਂ ਤਾਂ ਅਸੀਂ ਉਹਨਾਂ 'ਚੋਂ ਵੀ ਪਹਿਲ ਦੇਵਾਂਗੇ, ਜਿਹੜਾ ਵੀ ਟਾਈਮ ਨਾਲ ਪਹੁੰਚਣ ਦੀ ਸਾਨੂੰ ਉਹ ਕਰੂਗਾ ਇੱਕ ਦਿਨ।
ਜੀ ਜੀ। ਸੋ ਮਗਰ ਬਾਈ ਕਿਵੇਂ ਲੱਗ ਰਿਹਾ ਫਿਰ ਇਸ ਵਾਰੀ ਕੱਪ ਦੀਆਂ ਜਿਹੜੀਆਂ ਤਿਆਰੀਆਂ ਨੇ ਕਿਵੇਂ ਚੱਲਦੀਆਂ ਨੇ?
ਐਤਕੀ ਵਧੀਆ ਉਤਸ਼ਾਹ ਲੋਕਾਂ ਤੋਂ, ਤਿਆਰੀ ਵੀ ਵੱਡੇ ਪੱਧਰ ਤੇ ਹੈ ਇਸ ਵਾਰ।
ਅੱਛਾ
ਪਿਛਲੀ ਵਾਰੀ ਤੋਂ ਜ਼ਿਆਦਾ ਰਿਕਾਰਡ ਤੋੜਨਾ ਹੈ, ਵਧੀਆ ਕਰੀਮ ਖੜਿਆਉਣੀ ਸਾਰੇ ਪਲੇਅਰਾਂ ਨੇ।
ਅੱਛਾ ਜੀ। ਤੇ ਜਿਵੇਂ ਪਿਛਲੇ ਸਾਲ ਟੌਪ ਦੇ ਜਿਹੜੇ ਕਹਿ ਲਈਏ ਪੰਜਾਬ ਦੇ ਪਹਿਲੇ ਕੱਪ ਖੇਡੇ ਸੀ, ਜਿਵੇਂ ਦੁੱਲਾ ਸ਼ਾਇਦ ਪਹਿਲਾ ਕੱਪ ਖੇਡਿਆ ਸੀ ਇੱਥੇ, ਤੇ ਇਸ ਵਾਰ ਹੋਰ ਕਿਹੜੇ ਕਿਹੜੇ ਨੇ ਜਿਹੜੇ ਪਲੇਅਰ ਨੇ ਆਪਣੀਆਂ ਟੀਮਾਂ ਦੇ ਵਿਚਾਰੇ
ਇਸ ਵਾਰ ਤਾਂ ਜੇ ਬਿਨੇ ਖੱਤਰੀ, hani pandit ਨੇ ਵੀ ਹੁਣ ਵਾਪਸੀ ਕਰਨੀ ਆਪਣੇ ਕੱਪ ਤੇ, ਇੰਦਰਜੀਤ ਨੇ ਇੱਥੇ ਖੇਡਣਾ ਹੈ, ਫਰਿਆਦ ਆ ਉਹ ਸੱਟ ਤੋਂ ਬਾਅਦ ਮੈਚ ਤੋਂ ਬਾਅਦ ਹੁਣ ਖੇਡੂਗਾ।
ਨੇ? ਜੀ। ਹੂੰ ਜੀ।
ਤੇ ਸਭ ਤੋਂ ਪੱਪੂ ਚੂਹੜਚੱਕ ਕੱਲ ਨੂੰ ਸਪੈਸ਼ਲ ਆ ਰਿਹਾ ਮਿਲਣ, ਤੇ ਆਪਣੇ ਟੂਰਨਾਮੈਂਟ ਪਹਿਲੀ ਖੇਡਣਾ ਉਹਨੇ ਕਬੱਡੀ ਕੱਪ ਦਾ।
ਵਾਹ ਜੀ ਵਾਹ,
ਤੇ ਪਾਲਾ ਜਲਾਲਪੁਰੀਆ ਕੈਨੇਡਾ ਤੋਂ, ਉਹਨਾਂ ਨੇ ਵੀ ਆਉਣਾ।
ਵਾਹ ਜੀ ਵਾਹ, ਉਹਨਾਂ ਨੇ ਵੀ ਆਉਣਾ। ਮਤਲਬ ਸਿਆਲ ਪਿੰਡ ਦੇ ਵਿੱਚ ਪੂਰੀ ਕਰੀਮ ਹੈ ਜਿਹੜੀ ਉਹ ਉਤਾਰ ਦੇਣੀ ਹੈ ਇਸ ਵਾਰ।
ਪੂਰੀ ਪੂਰੀ ਅੱਠੇ ਟੀਮਾਂ ਟੌਪ ਦੀਆਂ ਨੇ, ਸਾਰੇ ਵੱਡੇ ਬਜਟ ਦੀਆਂ ਟੀਮਾਂ ਨੇ, ਇੱਕ ਟੀਮ ਵੀ ਐਤਕੀ ਲੂਜ ਨਹੀਂ।
ਹੂੰ
ਸਾਡੀ ਦਿੜਬਾ ਟੀਮ ਵੀ ਐਤਕੀ ਟੌਪ
ਵਾਹ ਜੀ ਵਾਹ, ਸਪੈਸ਼ਲ ਬਣਾਈ ਹੈ।
ਸਪੈਸ਼ਲ ਹੈ।
ਅੱਛਾ ਬਾਈ, ਜਿਵੇਂ ਹੈ ਨਾ ਆਪਣੀ ਟੀਮ ਦੇ ਵਿੱਚ ਕਹਿ ਲਈਏ, ਤੁਹਾਡੀ ਟੀਮ ਦੇ ਵਿੱਚ ਜਿਹੜੇ ਸਭ ਤੋਂ ਸਰਮੌਰ ਕਹਿ ਲਈਏ ਆਪਣੇ ਪੰਜਾਬ ਦੀ ਨਹੀਂ ਦੁਨੀਆ ਦੀ ਕਬੱਡੀ ਦੇ ਜਿਹੜੇ ਇੱਕ ਨਾਮਵਰ ਖਿਡਾਰੀ ਕਹਿ ਲਈਏ, ਦਿੜਬੇ ਦਾ ਕੋਹਿਨੂਰ ਹੀਰਾ ਕਹਿ ਲਈਏ, ਪ੍ਰਧਾਨ ਸਾਹਿਬ ਸਵਰਗਵਾਸੀ ਸਰਦਾਰ ਗੁਰਮੇਲ ਸਿੰਘ ਜੀ ਦਿੜਬਾ ਹਨਾ, ਉਹ ਪਿਛਲੇ ਸਾਲ ਉਹਨਾਂ ਨੇ ਪੂਰਾ ਵੱਧ ਚੜ੍ਹ ਕੇ ਮਤਲਬ ਤੁਹਾਡੇ ਟੂਰਨਾਮੈਂਟ ਦੇ ਵਿੱਚ ਸਹਿਯੋਗ ਕੀਤਾ ਨਾ, ਇਸ ਸਾਲ ਉਹਦੀ ਜਿਹੜੀ ਕਿਤੇ ਨਾ ਕਿਤੇ ਘਾਟ ਤਾਂ ਬਹੁਤ ਰੜਕਦੀ ਹੋਊ।
ਉਹ ਤਾਂ ਮੋਢਾ ਤੇ ਲਾ ਮੋਢਾ ਲਾ ਕੇ ਖੜਨ ਵਾਲੇ ਸੀ, ਸਾਨੂੰ ਟੀਮਾਂ ਨਹੀਂ ਟੈਨਸ਼ਨ ਨਹੀਂ ਦੀ, ਨਾਲ ਪੂਰਾ ਸੰਪਰਕ 'ਚ ਰਹਿੰਦੇ ਸੀ। ਪਿਛਲੀ ਵਾਰੀ ਸਭ ਤੋਂ ਵੱਧ ਜ਼ਿਆਦਾ ਉਹਨਾਂ ਦਾ ਉਤਸ਼ਾਹ ਸੀ ਸਾਨੂੰ ਟੂਰਨਾਮੈਂਟ ਕਰਾਉਣ ਲਈ।
ਪਿਛਲੀ ਵਾਰ ਦਾ ਤੁਸੀਂ ਧਰਮੇ ਬਾਈ ਇੱਕ ਗੱਲ ਤੁਹਾਨੂੰ ਦੱਸਦਾ, ਪਿਛਲੀ ਵਾਰ ਦਾ ਜਿਹੜਾ ਸਿਹਾਲ ਦਾ ਟੂਰਨਾਮੈਂਟ ਸੀ, ਐਂ ਲਾ ਲਓ ਵੀ ਪ੍ਰਧਾਨ ਗੁਰਮੇਲ ਜੀ ਦੀ ਅਸੀਂ ਇਕੱਲੀ ਇਕੱਲੀ ਗੱਲ 'ਚ ਰਾਏ ਲੈ ਕੇ ਉਸ ਹਿਸਾਬ ਨਾਲ ਪ੍ਰਧਾਨ ਜੀ ਦੀ ਰਾਏ ਨਾਲ ਅਸੀਂ ਕਰਵਾਇਆ ਸੀਗਾ।
ਹਾਂਜੀ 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 ਹਾਂਜੀ
ਉਹ ਫਿਰ ਵੀ ਨਾਲੇ ਕੈਂਸਰ ਦੇ ਮਰੀਜ਼ ਸੀ। ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਪ੍ਰਧਾਨ ਜੀ ਨੇ ਸਾਡੇ ਨਾਲ ਡਿਊਟੀ ਨਿਭਾਈ ਉਰੇ। ਹਰ ਹਰ ਇੱਕ ਪੱਖੋਂ ਉਹਨੇ ਸਾਨੂੰ ਪੂਰਾ ਦਿੱਤਾ ਵੀ ਇੱਦਾਂ ਨਹੀਂ ਇੱਦਾਂ ਕਰਨਾ, ਕਿਉਂ ਡਾਕਟਰ ਡਾਕਟਰ ਵੀ ਨਵੇਂ ਸੀਗੇ, ਚਲੋ ਅਸੀਂ ਪਹਿਲਾਂ ਦੇ ਲੱਗੇ ਹੋਏ ਹਾਂ, ਪਰ ਉਹਨੇ ਪੂਰਾ ਡਾਕਟਰ ਨੂੰ ਹਰ ਇੱਕ ਤਰ੍ਹਾਂ ਦੀ ਸਪੋਰਟ, ਹਰ ਇੱਕ ਤਰ੍ਹਾਂ ਦਾ ਜਿਹੜੇ ਵੀ ਢੰਗ ਨਾਲ ਕਰਾਉਣਾ ਵੀ ਕਬੱਡੀ ਦੇ, ਐਂ ਲਾ ਲਓ ਵੀ ਪ੍ਰਧਾਨ ਤਾਂ ਕਬੱਡੀ ਦੇ ਪ੍ਰਧਾਨ ਹੀ ਸੀ।
ਬਿਲਕੁਲ ਜੀ। ਹਾਂਜੀ ਬਿਲਕੁਲ ਜੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਲੱਖਾਂ ਦੇ ਇਕੱਠ ਨੂੰ ਕਵਰ ਕਿਵੇਂ ਕਰਨਾ ਹੈ।
ਹਾਂ, ਕਵਰ ਕਿਵੇਂ ਕਰਨਾ ਜੀ, ਜਿੰਨੇ ਕੁ ਤੱਕ ਹੋਇਆ ਪ੍ਰਧਾਨ ਨੇ ਸਾਨੂੰ, ਬਿਮਾਰ ਜ਼ਰੂਰ ਸੀ, ਬਿਮਾਰ ਕਰਕੇ ਉਹ ਫਿਰ ਵੀ ਸਾਨੂੰ ਟਾਈਮ ਕੱਢ ਕੇ ਕੋਈ ਨਾ ਕੋਈ ਸੁਝਾਅ ਦਿੰਦੇ ਤੇ ਵੀ ਇੱਦਾਂ ਕਰ ਲਓ, ਨਹੀਂ ਇੱਦਾਂ ਕਰ ਲਓ।
ਹੂੰ
ਇਸ ਕਰਕੇ ਅਸੀਂ ਜੀ ਪ੍ਰਧਾਨ ਦੀ ਯਾਦ ਨੂੰ ਸਮਰਪਿਤ ਟੂਰਨਾਮੈਂਟ, ਪ੍ਰਧਾਨ ਲਈ ਕੁਛ ਨਾ ਕੁਛ ਜ਼ਰੂਰ ਟੂਰਨਾਮੈਂਟ 'ਚ ਇੱਦਾਂ ਦਾ ਅਸੀਂ ਰੱਖਾਂਗੇ ਜੀ, ਜਿਹੜਾ ਪ੍ਰਧਾਨ ਨੂੰ ਯਾਦ ਯਾਦ ਰਹੇ ਹਮੇਸ਼ਾ।
ਹੂੰ ਜੀ ਜੀ ਜੀ
ਹਾਂ, ਪ੍ਰਧਾਨ ਯਾਦ।
ਜੀ ਜੀ ਜੀ। ਮਤਲਬ ਕਿ ਉਹਨਾਂ ਦੀ ਯਾਦ ਨੂੰ ਸਮਰਪਿਤ, ਜਿੱਥੇ ਆਪਣੇ ਮਾਤਾ ਪਿਤਾ ਜੀ ਨੇ ਹਨਾ ਜੀ, ਸਰਦਾਰ ਜਰਨੈਲ ਸਿੰਘ ਜੀ ਤੇ ਮਾਤਾ ਜੀ, ਉਹਨਾਂ ਨੂੰ ਸਮਰਪਿਤ ਹੈ, ਤੇ ਉੱਥੇ ਨਾਲ ਪ੍ਰਧਾਨ ਗੁਰਮੇਲ ਸਿੰਘ ਜੀ ਜੀ।
ਹਾਂ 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 ਜੀ, ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂ ਹਾਂਜੀ, ਉਹਨਾਂ ਨੂੰ ਵੀ ਹਾਂਜੀ ਹੱਕ ਬਣਦਾ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ
ਹਾਂਜੀ ਹਾਂਜੀ ਹਾਂ, ਸਾਡੇ ਨਾਲ ਕਬੱਡੀ 'ਚ ਹਰ ਇੱਕ ਤਰ੍ਹਾਂ ਦਾ ਮੋਢੇ ਨਾਲ ਮੋਢਾ ਲਾ ਕੇ ਉਹ ਉਹ ਸਾਡੇ ਗੁਰੂ ਸੀ, ਅਸੀਂ ਉਹਦੇ ਚੇਲੇ ਹਾਂ। ਉਹ ਕਹਿ ਉਹ ਇਹ ਗੱਲ ਜਾਂਦੇ ਹੋਏ ਕਹਿ ਕੇ ਵੀ ਗਏ ਸੀਗੇ ਵੀ ਤੁਸੀਂ ਕਬੱਡੀ ਤੋਂ ਨਹੀਂ ਪਿੱਛੇ ਹਟਣਾ ਹੈਗਾ, ਵੀ ਇਹ ਕਰਾਉਂਦੇ ਰਹਿਣਾ।
ਬਿਲਕੁਲ ਜੀ। ਹੂੰ ਹੂੰ ਹੂੰ।
ਦਿੜਬੇ ਦੇ ਕੱਪ ਬਾਰੇ ਵੀ ਆਪਣੀ ਪ੍ਰਧਾਨ ਜੀ ਨੇ ਕਿਹਾ ਸੀ, ਚਾਹੇ ਵੀ ਮੈਨੂੰ ਕੱਲ੍ਹ ਨੂੰ ਕੁਛ ਹੁੰਦਾ ਫਿਰ ਵੀ ਕਬੱਡੀ ਨਹੀਂ ਆਪਾਂ ਨੇ ਛੱਡਣੀ ਦਿੜਬੇ ਦੀ, ਕਰਾਉਂਦੇ ਰਹਿਣਾ ਉਹ ਜਿੰਨਾ ਵੀ ਚੰਗੀ ਹੋਵੇ ਮਾੜੀ ਹੋਵੇ, ਪਲੇਅਰ ਚੰਗੇ ਖੇਲਣ ਮਾੜੇ ਖੇਲਣ, ਕਬੱਡੀ ਆਪਾਂ ਨੇ ਕਰਾਉਂਦੇ ਰਹਿਣਾ।
ਹਾਂਜੀ। ਹੂੰ
ਕਬੱਡੀ ਨਾਲ ਹੀ ਆਪਣੀ ਪਛਾਣ ਹੈ, ਕਬੱਡੀ ਨਾਲ ਹੀ ਆਪਾਂ ਉੱਪਰ ਆਏ।
ਬਿਲਕੁਲ ਜੀ, ਕਬੱਡੀ ਕਰਕੇ ਹੀ ਦਿੜਬੇ ਨੂੰ ਜਾਣਿਆ ਜਾਂਦਾ ਜੀ ਦੇਖਿਆ ਜਾਵੇ।
ਹਾਂ ਹਾਂ, ਪ੍ਰਧਾਨ ਜੀ ਦੀ ਸਾਡੀ ਦਿੜਬੇ ਨੂੰ ਬਹੁਤ ਵੱਡੀ ਦੇਣ ਆਲੇ ਦਾਲੇ ਦੇ ਟੂਰਨਾਮੈਂਟ ਨੂੰ, ਡਾਕਟਰ ਨੂੰ ਸਪੋਰਟ ਸੀ ਪੂਰੀ।
ਹੂੰ ਬਿਲਕੁਲ ਜੀ, ਬਿਲਕੁਲ।
ਡਾਕਟਰ ਨੇ ਤਿੰਨ ਚਾਰ ਕੱਪ ਕਰਾਏ ਨੇ, ਤਿੰਨੇ ਚਾਰੇ ਕੱਪਾਂ 'ਚ ਉਹਦੀ ਫੁੱਲ ਸਪੋਰਟ ਹੁੰਦੀ ਸੀ।
ਹੂੰ
ਹਰ ਇੱਕ ਗੱਲ ਇਹ ਉਹਨਾਂ ਨੂੰ ਪੁੱਛ ਕੇ ਕਰਦਾ ਸੀ ਵੀ ਪ੍ਰਧਾਨ ਜੀ ਇੱਦਾਂ ਕਰ ਲਈਏ, ਉਹ ਜੇ ਕਹਿੰਦੇ ਤੇ ਵੀ ਕਰ ਲਾ, ਫਿਰ ਇਹ ਕਰਦਾ ਸੀਗਾ ਜੀ।
ਬਿਲਕੁਲ ਜੀ, ਬਿਲਕੁਲ ਜੀ। ਕਬੱਡੀ ਨੂੰ ਉਹਨਾਂ ਕੋਲੇ ਲੈ ਗਏ ਸੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਬੱਡੀ ਕੀ ਹੈ, ਸਿਰਾ ਲਾਉਣ ਵਾਲੇ ਕਾਲੇ ਸੀ।
ਹਾਂਜੀ ਹਾਂ ਹਾਂ ਹਾਂ। ਫਿਰ ਫੈਡਰੇਸ਼ਨ 'ਚ ਡਾਕਟਰ ਦਾ ਸਾਨੂੰ ਬਹੁਤ ਵੱਡੀ ਸਪੋਰਟ ਹੁੰਦੀ ਆ। ਪਿਛਲੀ ਵਾਰ ਡਾਕਟਰ ਨੇ ਨੌ ਆਪਣਾ ਨਾਰਥ ਵਾਸਤੇ ਤਿੰਨ ਚਾਰ ਲੱਖ ਰੁਪਈਆ ਟੀਮ ਵਾਸਤੇ ਲਾਇਆ ਫੈਡਰੇਸ਼ਨ 'ਚ।
ਹੂੰ
ਇਸ ਵਾਰੀ ਵੀ ਤਿੰਨ ਚਾਰ ਪਲੇਅਰ ਇਹਨੇ ਲੈ ਕੇ ਦੇਣੇ ਨੇ ਜੀ।
ਜੀ ਜੀ।
ਹਾਂ, ਸ਼ਹੀਦ ਬਚਨ ਸਿੰਘ ਅਕੈਡਮੀ 'ਚ ਬਹੁਤ ਵੱਡਾ ਯੋਗਦਾਨ ਡਾਕਟਰ ਦਾ ਜੀ।
ਹੂੰ ਹਾਂਜੀ।
ਇਸ ਵਾਰੀ ਵੀ ਅਸੀਂ ਟੀਮ ਬਣਾਉਣੀ ਆ ਦਿੜਬੇ ਦੀ ਟੀਮ, ਉਰੇ ਵੀ ਬਹੁਤ ਵਧੀਆ ਬਣਾ ਕੇ ਖੇਲਾਂਗੇ ਆਲ ਓਪਨ ਦੀ ਜੀ।
ਹੂੰ
ਚੰਗੇ ਚੰਗੇ ਪਲੇਅਰ ਉਹ ਕਰੇ ਹੋਏ ਨੇ।
ਨਹੀਂ ਨਹੀਂ, ਬਿਲਕੁਲ ਜੀ। ਡਾਕਟਰ ਸਾਹਿਬ ਤੁਹਾਡੇ ਨਾਲ, ਤੁਸੀਂ ਇਹਨਾਂ ਨਾਲੋਂ ਹਨਾ ਇੱਕ ਟੀਮ ਹੈ, ਟੀਮ ਵਰਕ ਹੈ ਵਧੀਆ।
ਹਾਂ, ਟੀਮ ਹੈ ਜੀ। ਹਾਂ ਜੀ, ਟੀਮ ਤੋਂ ਬਿਨਾਂ ਕੰਮ ਨਹੀਂ ਚੱਲਦਾ ਜੀ।
ਬਾਕੀ ਸਾਨੂੰ ਐਨ ਆਰ I ਭਰਾਵਾਂ ਦਾ ਤੇ ਸਾਡੇ ਗ੍ਰਾਮ ਪੰਚਾਇਤ ਸਿਹਾਲ ਦਾ,
ਨਹੀਂ ਨਹੀਂ, ਬਿਲਕੁਲ।
ਬਹੁਤ ਵੱ
ਪਿੰਡ ਵਾਸੀਆਂ ਦਾ ਬਹੁਤ ਵੱਡੇ ਲੈਵਲ ਤੇ ਯੋਗਦਾਨ ਹੈ।
ਹਾਂਜੀ, ਦੁਬਾਰੇ ਬੋਲੋ ਐਨ ਆਰ I ਭਰਾਵਾਂ ਦਾ ਤੇ।
ਸਾਰੇ ਐਨ ਆਰ I ਭਰਾਵਾਂ ਦਾ, ਜ਼ਿਆਦਾ ਯੂਕੇ ਸਪਾਂਸਰ ਨੇ ਸਾਡੇ, ਆਸਟ੍ਰੇਲੀਆ ਬੈਠੇ ਨੇ ਮੁੰਡੇ ਵਿੱਚ, ਕੈਨੇਡਾ ਦੇ ਨੇ, ਬਾਕੀ ਪਿੰਡ ਲੈਵਲ ਤੇ ਵੀ ਮੁੰਡੇ ਜਿਹੜੇ ਖੜਦੇ ਨੇ, ਮਤਲਬ ਜਾਣੇ ਬਾਹਰ ਦੇ ਨੇ ਇੱਕ ਤਰ੍ਹਾਂ।
ਹਾਂਜੀ। ਹੂੰ Chamkaur ਬਾਈ ਦੀ ਟੀਮ ਹੈ ਉਧਰ ਇੱਕ ਸਾਰੀ।
ਹਾਂਜੀ, ਸਾਰੀ ਉਹ ਯੂਕੇ ਦੀ ਸਾਰੀ ਕਮਾਂਡ Chamkaur ਦੇ ਹੱਥ।
ਹਾਂਜੀ ਹਾਂਜੀ, ਬਿਲਕੁਲ ਬਾਈ, ਬਿਲਕੁਲ।
ਠੀਕ ਹੈ,
ਸੋ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਧੰਨਵਾਦ।
Thank you, thank you.
ਜੀ ਜੀ। ਸੋ ਦੋਸਤੋ, ਖਿੱਚ ਲਓ ਤਿਆਰੀ, ਇੱਕ ਫਰਵਰੀ ਦੋ ਹਜ਼ਾਰ ਚੌਵੀ ਸਿਹਾਲ ਦੇ ਕਬੱਡੀ ਕੱਪ ਤੇ ਵੱਡੀ ਰੌਣਕ ਜਿਹੜੀ ਲੱਗਣ ਜਾ ਰਹੀ ਹੈ। ਜਿਵੇਂ ਬਾਈ Balkar Ghuman ਜੀ ਨੇ ਦੱਸਿਆ, ਬਾਈ ਡਾਕਟਰ ਮੱਘਰ ਸਿਆਲ ਜੀ ਨੇ ਦੱਸਿਆ, ਇਹਨਾਂ ਦੀ ਸਮੁੱਚੀ ਟੀਮ ਹੈ ਜਿਹੜੀ ਇੱਕ ਵੱਡਾ ਕਬੱਡੀ ਕੱਪ ਜਿਹੜਾ ਕਰਾ ਰਹੇ ਨੇ ਜ਼ਿਲ੍ਹਾ ਸੰਗਰੂਰ, ਬਿਲਕੁਲ ਦਿੜਬੇ ਦੇ ਲਾਗੇ ਕਰਕੇ ਪਿੰਡ ਹੈ। ਸੋ ਆਓ ਫਿਰ ਆਪਾਂ ਲਾਉਂਦੇ ਹਾਂ ਰੌਣਕ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਸਿਹਾਲ ਦੇ ਕਬੱਡੀ ਕੱਪ ਦੇ। ਧੰਨਵਾਦ।